ਅੰਮ੍ਰਿਤਸਰ ਦਾ R T O office, ਜਿੱਥੇ ਕਿ ਵੱਡੇ ਪੱਧਰ ਤੇ ਪਬਲਿਕ ਡੀਲਿੰਗ ਹੁੰਦੀ ਹੈ। ਪਹਿਲਾਂ ਤੁਹਾਨੂੰ ਇਸ ਦੇ ਫਰੰਟ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਇੱਥੇ ਕਾਫੀ ਜ਼ਿਆਦਾ ਲੋਕ ਜਿਹੜੇ ਨੇ ਆਪਣੇ ਲਾਇਸੈਂਸ ਬਣਵਾਉਣ ਵਾਸਤੇ ਜਿਹੜੇ ਇੱਥੇ ਉਹ ਪਹੁੰਚਦੇ ਨੇ, ਪਰ ਹਾਲਾਤ ਜਿਹੜੇ ਕਿ ਉਹ ਬਿਆਨ ਕਰ ਰਹੇ ਨੇ ਕਿ ਇੱਥੇ ਬਹੁਤ ਮੰਦਾ ਹਾਲ ਹੈ। ਸਫਾਈ ਦੇ ਪ੍ਰਬੰਧ ਜਿਹੜੇ ਨੇ ਕਿ ਉਹ ਨਾ ਕਾਫੀ ਵਿਖਾਈ ਦਿੰਦੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਹਾਲਾਤ ਬਣੇ ਹੋਏ ਨੇ। ਇਹ ਜੰਗਲੀ ਬੂਟੀ ਜਿਹੜੀ ਕਿ ਹਰ ਥਾਂ ਤੇ ਉੱਗੀ ਹੋਈ ਹੈ, ਜਿਹੜੀ ਕਿ ਸਮਾਰਟ ਸਿਟੀ ਨੂੰ ਮੂੰਹ ਚਿੜਾ ਰਹੀ ਹੈ, ਕਿਉਂਕਿ ਅੰਮ੍ਰਿਤਸਰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਤੇ ਕਰੋੜਾਂ ਰੁਪਏ ਦਾ ਫੰਡ ਜਿਹੜਾ ਸਮਾਰਟ ਸਿਟੀ ਦੇ ਤਹਿਤ ਅੰਮ੍ਰਿਤਸਰ ਨੂੰ ਮਿਲਿਆ, ਪਰ ਜੋ ਹਾਲਾਤ ਬਿਆਨ ਕਰ ਰਹੇ ਨੇ, ਇਹਨੂੰ ਸਮਾਰਟ ਸਿਟੀ ਕਿਸ ਤਰ੍ਹਾਂ ਆਖਿਆ ਜਾ ਸਕਦਾ ਹੈ? ਕੀ ਹਾਲਾਤ ਨੇ ਇੱਥੇ? ਇੰਨੇ ਵੱਡੇ ਪੱਧਰ ਤੇ ਪਬਲਿਕ ਡੀਲਿੰਗ ਹੁੰਦੀ ਹੋਵੇ ਤਾਂ ਸਫਾਈ ਦੇ ਜਿਹੜੇ ਕੀ ਪ੍ਰਬੰਧ ਨੇ ਬਿਲਕੁਲ ਜ਼ੀਰੋ ਵਿਖਾਈ ਦੇ ਰਹੇ ਨੇ। ਤਾਂ ਹੋਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਦੇ ਇਹ ਫਰੰਟ ਦੇ ਹਾਲਾਤ ਦਿਖਾ ਰਹੇ ਨੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਪਿੱਛੇ ਕੀ ਹਾਲਾਤ ਨੇ, ਕਿਉਂਕਿ ਗੰਦਗੀ ਦੀ ਭਰਮਾਰ ਹੈ, ਬਦਬੂ ਦਾ ਆਲਮ ਹੈ ਤੇ ਹਰ ਪਾਸੇ ਗੰਦ ਹੀ ਗੰਦ ਵਿਖਾਈ ਦਿੰਦਾ ਹੈ। ਕਿਉਂ ਸੰਜੀਦਾ ਨਹੀਂ ਹੈ ਵਿਭਾਗ ਸਾਫ਼ ਸਫਾਈ ਨੂੰ ਲੈ ਕੇ? ਕਿਉਂਕਿ ਸਾਫ਼ ਸਫਾਈ ਜਿਹੜਾ ਕਿ ਮੁੱਢਲਾ ਫਰਜ਼ ਹੈ, ਜਿਹੜਾ ਵਿਭਾਗ ਦੇ ਮੁਖੀ ਨੇ ਇੱਥੋਂ ਦੇ ਆਰ ਟੀ ਓ, ਉਹਨਾਂ ਨੂੰ ਚਾਹੀਦਾ ਵੀ ਇਸ ਦੀ ਸਾਫ਼ ਸਫਾਈ ਜਿਹੜੀ ਕਿ ਉਹ ਕਰਵਾਉਣੀ ਚਾਹੀਦੀ ਹੈ। ਪਰ ਜੋ ਹਾਲਾਤ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਮੰਦੇ ਹਾਲ ਵਿੱਚ ਆਰ ਟੀ ਓ ਆਫਿਸ ਹੈ ਜਿਹੜਾ ਕਿ ਇੱਥੇ ਤੁਸੀਂ ਦੇਖ ਸਕਦੇ ਹੋ। ਦੇਖੋ ਕੂੜੇ ਦੇ ਕਿੰਨੇ ਕੁ ਢੇਰ ਲੱਗੇ ਹੋਏ ਨੇ। ਇੰਝ ਜਾਪਦਾ ਜਿਵੇਂ ਇਹ ਕੋਈ ਦਫ਼ਤਰ ਨਹੀਂ, ਇਹ ਕੋਈ ਕੂੜੇ ਦਾ ਡੰਪ ਵਿਖਾਈ ਦਿੰਦਾ ਹੈ। ਤਾਂ ਇੱਥੇ ਸੂਰ ਵੀ ਦੰਦਰਾਂਦੇ ਹੁੰਦੇ ਵਿਖਾਈ ਦਿੰਦੇ ਨੇ, ਛੱਪੜ ਲੱਗੇ ਹੋਏ ਨੇ, ਗੰਦਾ ਪਾਣੀ ਜਿਹੜਾ ਕਿ ਇੱਥੇ ਰੁਕਿਆ ਹੋਇਆ, ਸਫਾਈ ਦਾ ਕੋਈ ਵੀ ਪ੍ਰਬੰਧ ਜਿਹੜਾ ਕਿ ਉਹ ਵਿਖਾਈ ਨਹੀਂ ਦਿੰਦਾ। ਤਾਂ ਇਹ ਝਲਕ ਜਿਹੜੀ ਕਿ ਕੀ ਬਿਆਨ ਕਰ ਰਹੀ ਹੈ? ਸਮਾਰਟ ਸਿਟੀ ਅੰਮ੍ਰਿਤਸਰ ਨੂੰ ਦਰਜਾ ਤਾਂ ਦਿੱਤਾ ਗਿਆ, ਪਰ ਜੋ ਹਾਲਾਤ ਬਣੇ ਹੋਏ ਨੇ, ਇਸ ਤਰ੍ਹਾਂ ਅਸੀਂ ਕਿਸ ਤਰ੍ਹਾਂ ਸਮਾਰਟ ਅਖਵਾਵਾਂਗੇ, ਇੱਕ ਵੱਡਾ ਸਵਾਲ ਹੈ। ਇੱਕ ਵੱਡਾ ਸਰਪਾ ਸਰਕਾਰੀ ਵਿਭਾਗ ਹੋਣ ਦੇ ਬਾਵਜੂਦ ਇਹ ਹਾਲਾਤ ਬਣੇ ਹੋਏ ਨੇ। ਕਿਉਂ ਨਹੀਂ ਸੰਜੀਦਾ ਪ੍ਰਸ਼ਾਸਨ, ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਜਦਕਿ ਐਡੇ ਵੱਡੇ ਆਫਿਸ ਜਿੱਥੇ ਕਿ ਵੱਡੀ ਪੱਧਰ ਤੇ ਪਬਲਿਕ ਡੀਲਿੰਗ ਹੁੰਦੀ ਹੈ, ਉਸ ਦਾ ਸਾਫ਼ ਸਫਾਈ ਦਾ ਪ੍ਰਬੰਧ ਜਿਹੜਾ ਕਿ ਉਹ ਯਕੀਨੀ ਬਣਾਉਣਾ ਵਿਭਾਗ ਦਾ ਪਹਿਲਾ ਤੇ ਮੁੱਢਲਾ ਫਰਜ਼ ਹੋਣਾ ਚਾਹੀਦਾ। ਮੇਰੇ ਨਾਲ ਸੋਨੂੰ ਜੰਡਿਆਲਾ ਨੇ, ਸਮਾਜ ਸੇਵਕ ਨੇ, ਜਿਹੜੇ ਕਿ ਕਾਫੀ ਸਾਰੇ ਮੁੱਦੇ ਜਿਹੜੇ ਨੇ ਐਸੇ ਜਿਹੜੇ ਕਿ ਉਹ ਉਹਨਾਂ ਦੇ ਧਿਆਨ ਵਿੱਚ ਲੋਕੀ ਲਿਆਉਂਦੇ ਨੇ, ਤਾਂ ਉਸ ਤੋਂ ਬਾਅਦ ਉਹ ਮੀਡੀਆ ਦੇ ਧਿਆਨ ਵਿੱਚ ਲਿਆਉਂਦੇ ਨੇ। ਗੱਲਬਾਤ ਪਹਿਲੇ ਕਰ ਲੈਂਦੇ ਹਾਂ ਸਰਬਜੀਤ ਸਿੰਘ ਸੋਨੂੰ ਜੰਡਿਆਲਾ ਨਾਲ। ਭਾਜੀ, ਇਹ ਜਿਹੜਾ ਮੁੱਦਾ ਹੈ, ਤੁਸੀਂ ਕਿਸ ਤਰ੍ਹਾਂ ਨੁਕਰਾਂ ਖੋਲ ਲੈਂਦੇ ਵੀ ਇੱਥੇ ਇਹ ਹਾਲਾਤ ਬਣੇ ਹੋਏ ਨੇ?
ਭਾਜੀ, ਇਹ ਮੁੱਦੇ ਜਿਹੜੇ ਆ, ਮੈਂ ਗੁਰੂ ਨਗਰੀ ਦਾ ਹੀ ਰਹਿਣ ਵਾਲਾ ਵਾਂ ਔਰ ਜਿੱਦਾਂ ਜਿੱਦਾਂ ਲੋਕੀ ਦੱਸਦੇ ਆ, ਵੇਖੋ ਇੱਥੇ ਹਰ ਇੱਕ ਆਲੇ ਦੁਆਲੇ ਤੁਸੀਂ ਵੇਖ ਲਓ ਘਰ ਆ ਔਰ ਇੱਥੇ ਆਬਾਦੀ ਆ ਬਹੁਤ ਸਾਰੀ, ਔਰ ਇੱਥੇ ਜਿਹੜੇ ਅਫਸਰ ਬਹਿੰਦੇ ਨੇ ਔਰ ਜਦੋਂ ਬੈਠਦੇ ਨੇ ਉਹਨਾਂ ਨੂੰ ਵੀ ਆਲੇ ਦੁਆਲੇ ਸਾਫ਼ ਸੁਥਰਾ ਚਾਹੀਦਾ ਵਾ, ਪਰ ਪਤਾ ਨਹੀਂ ਉਹ ਪ੍ਰਸ਼ਾਸਨ ਨੂੰ ਕਿਉਂ ਨਹੀਂ ਕਹਿੰਦੇ। ਮੇਰਾ ਤੇ ਕੋਈ ਵੇਖੋ ਕੰਮ ਹੈ ਨਹੀਂ, ਇਹ ਤੇ ਪ੍ਰਸ਼ਾਸਨ ਦਾ ਹੀ ਕੰਮ ਆ, ਸਰਕਾਰੀ ਦਫ਼ਤਰ ਆ। ਜੇ ਸਰਕਾਰੀ ਦਫ਼ਤਰਾਂ ਦੇ ਆਹ ਹਾਲਾਤ ਨੇ ਤੇ ਫਿਰ ਪ੍ਰਾਈਵੇਟ ਬਾਹਰ ਲੋਕਾਂ ਨੂੰ ਤੁਸੀਂ ਕਿੱਥੇ, ਕਿਉਂਕਿ ਅੰਮ੍ਰਿਤਸਰ ਤਾਂ ਸਮਾਰਟ ਸਿਟੀ 'ਚ ਆਉਂਦਾ ਤੇ ਸਮਾਰਟ ਸਿਟੀ ਦੀ ਸਾਫ਼ ਸਫਾਈ ਜਿਹੜੀ ਆ ਤੁਸੀਂ ਵੇਖ ਹੀ ਲਈ ਆ।
ਹੂੰ
ਜੇ ਅੱਜ ਆਹ ਸਾਫ਼ ਸਫਾਈ ਡੀ ਟੀ ਓ ਦਫ਼ਤਰ ਦੀ ਆ ਤੇ ਇੱਥੇ ਕਿੰਨੇ ਲੋਕ ਕੰਮ ਕਰਾਉਣ ਆਉਂਦੇ ਆ, ਕੋਈ ਲਾਇਸੈਂਸ ਅਪਲਾਈ ਕਰਦੇ ਨੇ, ਕੋਈ ਆਪਣੇ ਗੱਡੀਆਂ ਨੂੰ ਨੰਬਰ ਲਵਾਉਣ ਆਉਂਦੇ ਨੇ, ਕੋਈ ਹੋਰ ਕੰਮਾਂ ਦੇ ਲਈ ਆਉਂਦੇ ਨੇ।
ਹੂੰ
ਪਰ ਇੱਥੋਂ ਦੇ ਹਾਲਾਤ ਜੇ ਅਸੀਂ ਵੇਖੀਏ ਤੇ ਜ਼ਮੀਨੀ ਹਕੀਕਤ ਪਤਾ ਲੱਗਦੀ ਆ, ਏਸੀ ਕਮਰਿਆਂ ਦੇ ਵਿੱਚ ਬੈਠ ਕੇ ਜਿਹੜਾ ਵਾ ਉਹ ਤਨਖਾਹਾਂ ਲੈਣੀਆਂ ਬਹੁਤ ਸੌਖੀਆਂ ਵਾ ਔਰ ਲੋਕਾਂ ਦੇ ਵਿੱਚ ਪੈਸਿਆਂ ਦੀਆਂ।
ਪਰ ਅਫਸਰਾਂ ਨੂੰ ਗੰਦਗੀ ਤੋਂ ਬੋ ਨਹੀਂ ਆਉਂਦੀ? ਕਿਉਂਕਿ ਬਿਲਕੁਲ ਨਾਲ ਹੀ ਅਫਸਰਾਂ ਦੇ ਜਿਹੜੇ ਕਿ ਦਫ਼ਤਰ ਨੇ ਤੇ ਪਿੱਛੇ ਉਹਦੇ ਇਹ ਹਾਲ ਹੋਏ।
ਜੇ ਤੇ ਹੁੰਦਾ ਹੈ ਪ੍ਰਾਈਵੇਟ ਕੋਈ ਤੇ ਫਿਰ ਤੇ ਇਹਨਾਂ ਨੇ ਉਹਦਾ ਚਲਾਨ ਵੀ ਕੱਟਣਾ ਸੀ, ਉੱਤੇ ਕਾਰਵਾਈ ਵੀ ਕਰ ਦੇਣੀ ਸੀ। ਇਹ ਸਰਕਾਰੀ ਆ ਤੇ ਸਰਕਾਰੀ ਸਹੂਲਤਾਂ ਤੇ ਇਹਨਾਂ ਨੂੰ ਤੇ ਮਤਲਬ ਕਿਸੇ ਨਾਲ ਗੱਲ ਕਰਨ 'ਚ ਕੀ ਜਾਂਦਾ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਗੱਲ ਕਰਨ, ਉਹਨਾਂ ਨੂੰ ਦੱਸਣ ਤੇ ਉਹ ਇੱਥੇ ਮੁਲਾਜ਼ਮ ਚਾਰ ਲਾ ਦੇਣਗੇ। ਪਰ ਜਦੋਂ ਇਹ ਕਹਿੰਦੇ ਹੀ ਨਹੀਂ ਆ, ਹੁਣ ਜਾਂ ਇਹ ਕਹਿੰਦੇ ਆ ਜਾਂ ਉਹ ਆਉਂਦੇ ਨਹੀਂ ਆ, ਕੀ ਗੱਲ ਆ? ਹੁਣ ਆਹ ਬੰਨੀਆਂ ਆਲੇ ਦੁਆਲੇ ਏਸੀ ਲੱਗੇ, ਉੱਤੇ ਵੇਖੋ ਕਿੱਦਾਂ ਗੰਦ ਪਿਆ।
ਮਤਲਬ ਪ੍ਰਸ਼ਾਸਨ ਦਾ ਡੰਡਾ ਸਿਰਫ ਗਰੀਬ ਆਦਮੀ ਤੱਕਣ ਹੈ। ਮਤਲਬ ਕਿ ਜੇਕਰ ਕੋਈ ਗਰੀਬ ਆਦਮੀ ਜਾਂ ਕੋਈ ਗਰੀਬ ਦੁਕਾਨਦਾਰ ਆਪਣੀ ਦੁਕਾਨ 'ਤੇ ਅਗਰ ਗੰਦ ਪਾਉਂਦਾ ਤਾਂ ਉਹਦਾ ਚਲਾਨ ਹੈ, ਇਹਨਾਂ ਦਾ ਚਲਾਨ ਕੋਈ ਨਹੀਂ ਹੈ।
ਇਹਨਾਂ ਦਾ ਕੋਈ ਚਲਾਨ ਨਹੀਂ ਹੈ। ਸਭ ਤੋਂ ਵੱਡੀ ਤੇ ਅਣਗਹਿਲੀ ਇਹ ਆ ਵੀ ਇੱਕ ਤੇ ਇਹ ਜਿਹੜਾ ਵਾ ਆਪਣੇ ਹੀ ਜਿਹੜਾ ਕਾਨੂੰਨ ਫੋਲੋ ਨਹੀਂ ਕਰਦੇ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਵੱਛ ਅਭਿਆਨ ਚਲਾਇਆ, ਕੋਈ ਮੈਂ ਤਾਂ ਚਲਾਇਆ ਨਹੀਂ, ਕਿਉਂਕਿ ਬੜਾ ਵਧੀਆ ਅਭਿਆਨ ਆ। ਉਹਨਾਂ ਕਿਹਾ ਸਾਫ਼ ਸੁਥਰਾ ਰੱਖੋ ਆਪਣਾ ਆਲਾ ਦੁਆਲਾ, ਤੇ ਸਾਫ਼ ਸੁਥਰਾ ਆਲਾ ਦੁਆਲਾ ਤੇ ਉਹ ਆਮ ਲੋਕ ਕਿਉਂ ਰੱਖਣ, ਪਹਿਲਾਂ ਪ੍ਰਸ਼ਾਸਨ ਰੱਖੇ। ਇਹ ਤਾਂ ਸਰਕਾਰੀ ਦਾਇਰੇ ਆ, ਸਰਕਾਰੀ ਦਾਇਰਿਆਂ 'ਤੇ ਨਹੀਂ ਜੇ ਚੀਜ਼ਾਂ ਲਾਗੂ ਹੁੰਦੀਆਂ, ਉਹ ਹੀ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਮੰਨਦੇ ਤੇ ਫਿਰ ਤੁਸੀਂ ਦੂਜੇ ਗਰੀਬਾਂ ਨੂੰ ਕਿਉਂ ਰਗੜੀ ਜਾਂਦੇ ਜੇ?
ਹੂੰ
ਤੇ ਇਸ ਕਰਕੇ ਜੇ ਭਾਈ ਤੁਸੀਂ ਇਹ ਕਾਨੂੰਨ ਬਣਾਇਆ, ਸਾਰਿਆਂ 'ਤੇ ਲਾਗੂ ਹੋਣੇ ਚਾਹੀਦੇ ਆ। ਜਿਹੜਾ ਵੀ ਕਾਨੂੰਨ ਹੈ ਉਹ ਗਰੀਬ ਬੰਦੇ 'ਤੇ ਕਿਉਂ ਲਾਗੂ ਹੁੰਦਾ? ਅੱਜ ਇੱਥੇ ਤੁਸੀਂ ਦੂਰ ਦੂਰ ਤੱਕ ਵੇਖ ਲਓ, ਅੱਜ ਤੇ ਇੱਥੇ ਹੁਣ ਤੁਸੀਂ ਆ ਗਏ, ਇੱਥੇ ਤਾਂ ਸੂਰ ਘੁੰਮਦੇ ਆ, ਇਹੋ ਜਿਹੇ ਹਾਲਾਤ ਆ ਇੱਥੇ ਵੀ ਇੱਥੇ ਪੰਜ ਮਿੰਟ ਨਹੀਂ ਖਲੋ ਸਕਦੇ। ਤੁਸੀਂ ਵੇਖ ਹੀ ਲਿਆ, ਇਹ ਕਿਹੜਾ ਲਿਆ ਕੇ ਕਿਤੇ ਕਿਸੇ ਨੇ ਆਪ ਗੰਦ ਪਾਤਾ ਇਹ ਤੇ ਇੱਥੇ ਕੋਈ ਕਿਤੇ ਕਿੱਦਾਂ ਕਿੱਦਾਂ ਦੇ ਕੈਮੀਕਲ ਇੱਥੋਂ ਬਿਮਾਰੀਆਂ ਪੈਦਾ ਹੋਣੀਆਂ।
ਹੂੰ ਪਰ ਲੱਗਦਾ ਨਹੀਂ ਇਹ ਦਫ਼ਤਰ ਹੋਏਗਾ, ਐਉਂ ਲੱਗਦਾ ਜਿਵੇਂ ਕਿਸੇ ਕੂੜੇ ਦੇ ਡੰਪ 'ਤੇ ਅਸੀਂ ਆ ਗਏ ਹਾਂ।
ਇਹ ਤੇ ਵੇਖੋ ਕੂੜੇ ਵਾਲਾ ਡੰਪ ਹੀ ਬਣਾ ਤਾ, ਇੱਥੋਂ ਕਿੰਨੀਆਂ ਗੰਦੀਆਂ ਸਮੈਲਾਂ ਆਉਣ ਡੀਆਂ, ਕੀ ਕੁਛ ਸੁੱਟਿਆ ਵਾ ਆਹ ਲਿਫਾਫੇ ਲਿਫਾਫੇ। ਉਹ ਵੇਖੋ ਸੂਰ, ਉਹ ਵੇਖੋ, ਉਹ ਤੁਹਾਨੂੰ ਦਿਖਣ ਡਿਆ ਜੀ, ਉਹ ਇਹ ਇੱਥੇ ਸੂਰ ਘੁੰਮਦੇ ਆ ਡੀ ਟੀ ਓ ਦਫ਼ਤਰ, ਉਹ ਦੇਖੋ ਦੇਖਦੇ ਪਏ ਜੀ।
ਹੂੰ ਹੂੰ
ਤੇ ਇਸ ਤਰ੍ਹਾਂ ਦੇ ਤੇ ਹਾਲਾਤ ਆ ਇੱਥੇ,
ਜੀ।
ਤੇ ਇਹ ਹਾਲਾਤ ਨੇ ਇੱਥੇ। ਤੇ ਇੱਥੇ ਤੇ ਵੇਖੋ ਜਿਹੜੇ ਆਲੇ ਦੁਆਲੇ ਰਹਿੰਦੇ ਆ ਉਹਨਾਂ ਦਾ ਤਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਆ। ਔਰ ਪਰ ਇਹ ਆ ਵੀ ਪ੍ਰਸ਼ਾਸਨ ਨੂੰ ਜਿਹੜਾ ਇੱਧਰ ਧਿਆਨ ਦੇਣਾ ਚਾਹੀਦਾ ਵਾ। ਮੇਰੀ ਬੇਨਤੀ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਡੀ ਸੀ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਆ, ਜਿਹੜੇ ਕਰਮਚਾਰੀ ਆ ਨਾ, ਉਹਨਾਂ ਦੀ ਗਿਣਤੀ ਵਧਾ ਦੇਣ।
ਹੂੰ
ਇੱਕ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲ ਜੂਗਾ ਕਾਰਪੋਰੇਸ਼ਨ ਦੇ ਵਿੱਚ, ਤੇ ਇੱਕ ਜਿਹੜਾ ਇੱਥੇ ਸਾਫ਼ ਸਫਾਈ ਹੋ ਜੂਗੀ। ਇਹੀ ਸਾਡਾ ਮੇਨ, ਜੇ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਨਹੀਂ ਨਾ ਕਰ ਸਕਦੇ ਤੇ ਕੋਈ ਫਾਇਦਾ ਨਹੀਂ ਆ। ਹੁਣ ਤੁਸੀਂ ਵੇਖੋ ਵੀ ਇੱਥੇ ਤੇ ਆਉਂਦਾ ਵੈਸੇ ਤਾਂ ਡਰ ਲੱਗਦਾ ਇੱਧਰ ਆਉਂਦਿਆਂ ਹੀ, ਕਿਉਂਕਿ ਆ ਕਿੰਨੇ ਸੂਰ ਆ, ਉਹ ਵੇਖੋ ਤੁਰੇ ਫਿਰਦੇ ਆ, ਉਹ ਕਿਸੇ ਤੇ ਵੀ ਕੱਲ੍ਹ ਨੂੰ ਹਮਲਾ ਕਰ ਦੇਣ, ਕੋਈ ਨੁਕਸਾਨ ਹੋ ਜੂ ਕਿਸੇ ਦਾ। ਇੱਥੇ ਛੋਟੇ ਛੋਟੇ ਬੱਚੇ ਵੀ ਵਿਚਾਰੇ ਕਿਤੇ ਲਾਗੇ ਬੰਨੇ ਕਲੋਨੀ 'ਚ ਘੁੰਮਦੇ ਆ। ਜੇ ਅਸੀਂ ਡੀ ਟੀ ਓ ਦਫ਼ਤਰ ਦਾ ਹੀ ਸਾਡੇ ਦਾ ਇਹ ਹਾਲ ਆ ਲਿਆ, ਤੇ ਬਾਕੀ ਬਾਹਰ ਤੇ ਅਸੀਂ ਤੁਸੀਂ ਵੇਖ ਹੀ ਲਿਆ ਕੀ ਆ।
ਚਲੋ ਫਰੰਟ ਤੇ ਮੰਨ ਸਕਦੇ, ਚਲੋ ਫਰੰਟ ਤੇ ਥੋੜ੍ਹੀ ਬਹੁਤੀ ਸਫਾਈ ਹੈਗੀ ਹੈ, ਪਰ ਬੈਕ ਸਾਈਡ ਤੇ ਇੰਨੀ ਹਾਲਤ ਮਾੜੀ ਆ।
ਕਿੱਥੇ ਹੈਗੀ ਜੀ?
ਫਰੰਟ ਤੇ ਵੀ ਜਿਹੜਾ ਕਿ ਇੰਨੀ ਕੁ ਗਾਜਰ ਬੂਟੀ ਉੱਗੀ, ਜਿਹਨੂੰ ਕਿ ਕਾਂਗਰਸੀ ਘਾਹ ਵੀ ਕਹਿ ਦਿੰਦੇ, ਜੰਗਲੀ ਬੂਟੀ ਵੀ ਕਹਿ ਦਿੰਦੇ ਆ, ਇਹਦੀ ਵੀ ਸਾਫ਼ ਸਫਾਈ ਨਹੀਂ।
ਉੱਥੇ ਵੀ ਕਿੱਥੇ ਸਾਫ਼ ਸਫਾਈ, ਉੱਥੇ ਵੀ ਕੱਚ ਖਿਲ ਰਿਹਾ, ਕਿਤੇ ਲਿਫਾਫੇ ਖਿਲ ਰਹੇ, ਕਿਤੇ ਗੰਦ ਖਿਲ ਰਿਹਾ। ਕਿੱਡਾ ਕੁ ਕੰਮ ਆ? ਐਲੀਗੇਸ਼ਨ ਤੇ ਪੰਜਾਹ ਇਸ ਦਫ਼ਤਰ ਤੇ ਲੱਗਦੇ ਆ, ਤੇ ਉੱਥੇ ਦੋ ਸਾਫ਼ ਸਫਾਈ ਵਾਲੇ ਖੁਦ ਰੱਖ ਲੈਣੇ, ਕਿੱਡਾ ਕੁ ਕੰਮ ਆ? ਹੁਣ ਤੁਸੀਂ ਵੇਖੋ ਵੀ ਇੱਥੇ ਤੇ ਇੱਦਾਂ ਦਾ ਹਾਲਾਤ ਬਣਾ ਤੇ ਵੀ ਜਿੱਦਾਂ ਇੱਥੇ ਨਾ ਕੂੜੇ ਵਾਲਾ ਡੰਪ ਨਹੀਂ ਹੁੰਦਾ, ਵੀ ਸਾਰੇ ਸ਼ਹਿਰ ਦਾ ਕੂੜਾ ਇੱਥੇ ਸੁੱਟਿਆ ਜਾਂਦਾ ਹੁੰਦਾ, ਤੇ ਆਹ ਹਾਲਾਤ ਆ। ਤੇ ਦੂਜੀ ਗੱਲ, ਸਾਡੇ ਅੰਮ੍ਰਿਤਸਰ ਦੇ ਵਿੱਚ ਇੰਨਾ ਮੀਡੀਆ ਵਾ, ਤੇ ਮੀਡੀਆ ਨੂੰ ਤੇ ਵੇਖੋ ਇਹ ਚੀਜ਼ਾਂ ਵਿਖਾਉਣੀਆਂ ਚਾਹੀਦੀਆਂ ਲੋਕਾਂ ਨੂੰ।
ਅਸੀਂ ਤੇ ਵਿਖਾਉਂਦੇ ਪਏ, ਨਿਰੰਤਰ ਵਿਖਾਉਂਦੇ ਪਏ ਹਾਂ।
ਬਿਲਕੁਲ ਬਿਲਕੁਲ ਵਿਖਾਉਣ।
ਜਿੱਥੇ ਤੁਸੀਂ ਜਾਂਦੇ ਹੋ ਅਸੀਂ ਤੁਹਾਡੇ ਨਾਲ ਨਾਲ ਜਾਂਦੇ ਹਾਂ, ਨਾਲ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਹੁੰਚਦੇ ਨੇ ਫੇਰੀ ਪਾਉਣ ਵਾਸਤੇ ਬਾਅਦ ਚੋਂ।
ਮੈਂ ਤੇ ਸਾਰੇ ਹੀ ਜਿਹੜੇ ਪੰਜ ਵਿਧਾਇਕ ਇੱਥੋਂ ਦੇ, ਉਹਨਾਂ ਨੂੰ ਬੇਨਤੀ ਕੀਤੀ ਆ, ਐਮ ਪੀ ਸਾਹਿਬ ਨੂੰ ਬੇਨਤੀ ਕੀਤੀ, ਡੀ ਸੀ ਸਾਹਿਬ ਨੂੰ, ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਔਰ ਅੰਮ੍ਰਿਤਸਰ ਦੇ ਸਾਰੇ ਮੀਡੀਆ ਨੂੰ। ਪਰ ਕਾਰਨ ਕੀ ਆ ਕਿ ਜਿਹੜੇ ਜਗਦੀਆਂ ਜ਼ਮੀਰਾਂ ਵਾਲੇ ਮੀਡੀਆ ਵਾਲੇ ਵੀਰ ਆ, ਉਹ ਤੇ ਆਉਂਦੇ ਆ, ਤੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਉਹ ਚੰਗੇ ਕੰਮ 'ਚ ਯੋਗਦਾਨ ਪਾਉਂਦੇ।
ਨਹੀਂ, ਹੁਣ ਸਾਫ਼ ਸਫਾਈ ਹੋਵੇ ਨਾ ਹੋਵੇ, ਤੁਹਾਨੂੰ ਕੀ ਇਸ ਨਾਲ ਲੈਣਾ ਹੈ? ਸਰ ਸਰੋਕਾਰ ਕੀ ਹੈ ਤੁਹਾਡਾ?
ਮੇਰਾ ਲੈਣਾ ਦੇਣਾ ਇਹਦੇ ਨਾਲ ਇਹ ਆ ਵੀ ਮੈਂ ਇੱਕ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦਾ ਇੱਥੋਂ ਦਾ ਨਾਗਰਿਕ ਆ, ਔਰ ਮੇਰੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਨਾ, ਮੈਂ ਉਹ ਅਦਾ ਕਰ ਰਿਹਾ। ਨਾ ਤੇ ਮੈਂ ਕੋਈ ਇਲੈਕਸ਼ਨ ਲੜਨੀ ਆ। ਮੈਂ ਤੇ ਐਮ ਐਲ ਏ ਨੂੰ ਬੇਨਤੀ ਕੀਤੀ ਜਿਹੜੇ ਚੁਣੇ ਲੋਕਾਂ ਨੇ, ਐਮ ਪੀ ਸਾਹਿਬ ਨੂੰ ਬੇਨਤੀ ਕੀਤੀ, ਤੇ ਐਮ ਪੀ ਮੇਰੇ ਨਾਲ ਚੱਲ ਜਾਂਦਾ ਜਿੱਥੇ ਕਿ ਮੈਂ ਉਹਨੂੰ ਬੇਨਤੀ ਕਰਦਾ ਵਾਂ। ਡੀ ਸੀ ਸਾਹਿਬ ਨੂੰ ਬੇਨਤੀ ਕੀਤੀ, ਡੀ ਸੀ ਸਾਹਿਬ ਨਾਲ ਮੇਰਾ ਕੀ ਹੋ ਸਕਦਾ? ਮੈਂ ਕਾਰਪੋਰੇਸ਼ਨ ਨੂੰ ਬੇਨਤੀ ਕੀਤੀ, ਮੇਰੇ ਨਾਲ ਚਲੋ। ਤੁਹਾਨੂੰ ਬੇਨਤੀ ਕੀਤੀ, ਤੁਸੀਂ ਸਾਰੇ ਆਉਂਦੇ ਹੀ ਹੋ। ਤੇ ਜਿਹੜੇ ਵੀਰ ਕਈ ਨਹੀਂ ਆਉਂਦੇ, ਉਹ ਉੱਥੇ ਬੰਦਾ ਕੋਈ ਨਵਾਂ ਖੜਾ ਕਰ ਦਿੰਦੇ ਲਿਆ ਕੇ, ਤੇ ਉੱਥੇ ਕੋਈ ਉਹਨੇ ਕੋ ਵਿਖਾ ਦਿੰਦੇ। ਜਿੱਥੇ ਜਾਣਾ ਉੱਥੋਂ ਦੇ ਮੁੱਦੇ ਦਾ ਤੇ ਪਤਾ ਹੋਵੇ ਨਾ ਬੰਦੇ ਨੂੰ। ਸਾਡਾ ਕੰਮ ਕੀ ਆ? ਨਾ ਤੇ ਮੈਂ ਕੋਈ ਰਾਜਨੀਤੀ ਇਹਦਾ ਕੋਈ ਲਾਹਾ ਲੈਣਾ, ਮੇਰਾ ਤੇ ਇੱਥੋਂ ਤੱਕ ਹੈ ਵੀ ਮੇਰੇ ਸ਼ਹਿਰ ਨੂੰ ਜਿਹੜਾ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਉਹ ਲੋਕਾਂ ਨੂੰ ਪਤਾ ਹੋਵੇ। ਜਿਹੜੇ ਕਰੋੜਾਂ ਦੇ ਫੰਡ ਆਉਣ ਡੇ ਆ, ਉਹ ਕਿੱਥੇ ਲੱਗਣ ਡੇ ਆ? ਇੰਨੇ ਪ੍ਰੋਜੈਕਟ ਜਿਹੜੇ ਆਏ ਆ, ਵੰਦੇ ਭਾਰਤ ਵਰਗੀ ਟ੍ਰੇਨ ਜਿਹੜੀ ਇੱਥੇ ਮਿਲ ਗਈ, ਆਲੇ ਦੁਆਲੇ ਫਲਾਈਓਵਰ ਬਣਨ ਡੇ ਆ, ਤੇ ਫਿਰ ਉਹ ਜਿਹੜਾ ਇੰਨੇ ਕੰਮਾਂ ਨੂੰ ਇਹੋ ਕੰਮ ਸਾਰੇ ਜ਼ੀਰੋ ਕਰ ਦਿੰਦੇ ਆ, ਕਿਉਂਕਿ ਜੇ ਸਾਫ਼ ਸਫਾਈ ਨਹੀਂ ਹੈਗੀ ਫਿਰ ਸਮਾਰਟ ਸਿਟੀ ਤੁਸੀਂ ਕਿਸ ਗੱਲ ਲਈ? ਸਮਾਰਟ ਸਿਟੀ ਦੇ ਤਹਿਤ ਬਹੁਤ ਸਾਰੇ ਸੈਂਟਰ ਸਰਕਾਰ ਤੋਂ ਪੈਸੇ ਆਉਂਦੇ, ਪੰਜਾਬ ਸਰਕਾਰ ਤੋਂ ਆਉਂਦੇ। ਹੁਣ ਸੀ ਐਮ ਸਾਹਿਬ ਤੇ ਦੂਜੇ ਦਿਨ ਇਹਨਾਂ ਨੂੰ ਕਹਿੰਦੇ ਆ ਵੀ ਸਾਫ਼ ਸਫਾਈ ਰੱਖੋ, ਤੇ ਜਦੋਂ ਸੀ ਐਮ ਸਾਹਿਬ ਦਾ ਹੀ ਨਹੀਂ ਹੁਕਮ ਮੰਨਦੇ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਹੀਂ ਮੰਨਦੇ, ਤੇ ਫਿਰ ਮੈਂ ਤੇ ਵਿਖਾਉਣਾ ਹੀ ਆ। ਕਿਉਂ ਨਾ ਮੈਂ ਵਿਖਾਵਾਂ? ਮੈਂ ਇੱਥੋਂ ਦਾ ਨਾਗਰਿਕ ਆ, ਮੇਰੇ ਦੇਸ਼ ਦੇ, ਮੇਰੇ ਸ਼ਹਿਰ ਨੂੰ ਆਲੇ ਦੁਆਲੇ ਸਾਫ਼ ਸੁਥਰਾ ਰੱਖਣਾ ਮੇਰਾ ਫਰਜ਼ ਆ, ਔਰ ਤੁਹਾਡਾ ਵੀ ਫਰਜ਼ ਆ, ਮੇਰਾ ਇਕੱਲੇ ਦਾ ਨਹੀਂ ਆ। ਤੇ ਇੱਥੇ ਮੇਰਾ ਕੀ ਲਾਹਾ ਹੋ ਸਕਦਾ? ਡੀ ਟੀ ਓ ਦਫ਼ਤਰ ਤੇ ਸਰਕਾਰ ਦਾ ਵਾ, ਇਹਦੇ ਨਾਲ ਮੇਰਾ ਕੀ ਹੋ ਸਕਦਾ ਤਾਲੁਕ? ਮੈਂ ਤੇ ਸਰਕਾਰ ਦੇ ਕੰਮ ਨੂੰ ਸਰਕਾਰ ਨੂੰ ਬੇਨਤੀ ਕਰਨ ਡਿਆ ਨਾ ਵੀ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖੋ। ਸਾਡੇ ਘਰਾਂ ਦੇ ਆਲੇ ਦੁਆਲੇ ਤੁਸੀਂ ਆਣ ਕੇ ਚਲਾਨ ਕੱਟ ਦਿੰਦੇ ਜੇ, ਉੱਥੇ ਤੁਸੀਂ ਕਹਿੰਦੇ ਕੂੜਾ ਨਾ ਸੁੱਟੋ, ਇਹਦੇ ਤੋਂ ਖਾਦ ਪੈਦਾ ਕਰਾਂਗੇ, ਤੇ ਹੁਣ ਇਹਦੇ ਤੋਂ ਕੀ ਪੈਦਾ ਕਰੀਏ ਦੱਸੋ?
ਇੱਥੇ ਕੀ ਸਬਜ਼ੀਆਂ ਲਾਈਏ ਇੱਥੇ ਲਿਆ ਕੇ ਦੱਸੋ ਫਿਰ?
ਤਾਂ ਬਿਲਕੁਲ
ਇੱਥੇ ਵੀ ਸਾਫ਼ ਸਫਾਈ ਕਰਨਾ ਇਹ ਤੇ ਇਹਨਾਂ ਦਾ ਕੰਮ ਆ।
ਬਿਲਕੁਲ ਬਿਲਕੁਲ ਜੀ, ਸਾਫ਼ ਸਫਾਈ ਜਿਹੜੀ ਕਿ ਉਹ ਯਕੀਨੀ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਪਾਸੇ ਕਲੋਨੀ ਹੈ, ਵਸੋਂ ਹੈ, ਤੇ ਦੂਜੇ ਪਾਸੇ ਇਹ ਹਾਲ ਹੋਣ, ਉਹ ਵੀ ਆਰਟੀਓ ਆਫਿਸ ਜਿੱਥੇ ਕਿ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਆਪਣੇ ਕੰਮ ਕਰਵਾਉਣ ਵਾਸਤੇ ਪਹੁੰਚਦੇ ਨੇ। ਤਾਂ ਹਾਲ ਤੁਸੀਂ ਦੇਖ ਸਕਦੇ ਹੋ ਕੀ ਹਾਲ ਬਣੇ ਹੋਏ ਨੇ, ਛੱਪੜ, ਗੰਦਗੀ, ਸੂਰ। ਆ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ, ਸੂਰ ਜਿਹੜੇ ਕਿ ਉਹ ਇੱਥੇ ਦੰਦ ਰਾਂਦੇ ਹੋਏ ਵਿਖਾਈ ਦਿੰਦੇ ਨੇ। ਆਰਟੀਓ ਆਫਿਸ ਇੰਝ ਜਾਪਦਾ ਜਿਵੇਂ ਕਿ ਇਹ ਕੋਈ ਦਫ਼ਤਰ ਨਹੀਂ, ਕੋਈ ਕੂੜੇ ਦਾ ਡੰਪ ਹੈ, ਜਿਸ ਨਾਲ ਕਿ ਅੰਮ੍ਰਿਤਸਰ ਸ਼ਹਿਰ ਦੀ ਦਿੱਖ ਜਿਹੜੀ ਕੀ ਹੈ ਉਹ ਬਹੁਤ ਮਾੜੀ ਜਿਹੜੀ ਕਿ ਦਿੱਖ ਉਹ ਜਾਂਦੀ ਹੈ। ਇਸ ਕਰਕੇ ਪ੍ਰਸ਼ਾਸਨ ਨੂੰ, ਵਿਭਾਗ ਨੂੰ ਆਪਣੇ ਆਪ ਚਾਹੀਦਾ ਹੈ ਇਸ ਦੀ ਸਾਫ਼ ਸਫਾਈ ਜਿਹੜੀ ਕਿ ਉਹ ਯਕੀਨੀ ਬਣਾਈ ਜਾ ਸਕੇ, ਤਾਂ ਜੋ ਜਿਹੜੇ ਵੀ ਲੋਕ ਇੱਥੇ ਆਉਂਦੇ ਨੇ ਉਹ ਜਿਹੜੀ ਕਿ ਸਾਫ਼ ਸੁਥਰੀ ਦਿੱਖ ਲੈ ਕੇ ਇੱਥੋਂ ਜਾ ਸਕਣ, ਕਿਉਂਕਿ ਵੱਡਾ ਆਫਿਸ ਹੈ, ਆਰ ਟੀ ਓ ਦਾ ਆਫਿਸ ਹੈ ਅਤੇ ਵੱਡੇ ਅਫਸਰ ਵੀ ਇੱਥੇ ਬੈਠਦੇ ਨੇ, ਅਤੇ ਅਫਸਰ ਸਾਹਿਬਾਨ ਨੂੰ ਵੀ ਚਾਹੀਦਾ ਵੀ ਇਸ ਦੀ ਜਿਹੜੀ ਕਿ ਸਫਾਈ ਉਹ ਯਕੀਨੀ ਬਣਾਈ ਜਾਵੇ, ਤਾਂ ਜੋ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਵੀ ਸਾਫ਼ ਸੁਥਰਾ ਮਾਹੌਲ ਮਿਲ ਸਕੇ। ਇੱਕ ਵੀ ਇੱਥੇ ਸਾਡੇ ਨਾਲ ਗੱਲਬਾਤ ਕਰਨ ਨੂੰ ਪਹੁੰਚੇ ਨੇ, ਗੱਲਬਾਤ ਕਰਨ ਲਈ। ਕੀ ਨਾਮ ਹੈ ਤੁਹਾਡਾ ਭਾਜੀ?
ਮੇਰਾ ਨਾਮ ਮੋਹਿਤ ਸਰ।
ਮੋਹਿਤ ਜੀ, ਕਿੱਥੇ ਰਹਿੰਦੇ ਤੁਸੀਂ?
ਇੱਥੇ ਸਰ ਜੀ, ਸਾਹਮਣੇ ਫਲੈਟਾਂ ਸਰ ਜੀ।
ਹੂੰ ਇਹ ਕਿਹੜੇ ਦਫ਼ਤਰ 'ਚ ਖੜ੍ਹੇ ਹਾਂ ਅਸੀਂ?
ਪੀ ਡਬਲਿਊ ਡੀ ਦਫ਼ਤਰ 'ਚ, ਡੀ ਟੀ ਆਫਿਸ 'ਚ।
ਹੂੰ ਕੀ ਦਿੱਕਤ, ਕੀ ਪਰੇਸ਼ਾਨੀ ਇੱਥੇ?
ਸਰ ਇੱਥੇ ਦੇ ਸਭ ਤੋਂ ਪਹਿਲੀ ਗੱਲ ਹੈ ਕਿ ਲੋਕ ਸਭ ਤੋਂ ਪਹਿਲੇ ਇੱਥੇ ਆ ਕੇ, ਕੋਈ ਵੀ ਇੱਥੇ ਆਉਂਦਾ ਵਾ, ਕੋਈ ਵੀ ਕਲਾਇੰਟ ਇੱਥੇ ਆਉਂਦਾ ਜਾਂ ਇਹਨਾਂ ਦਾ ਕੋਈ ਸਟਾਫ ਮੈਂਬਰ ਤੇ ਚਲੋ ਕੋਈ ਨਹੀਂ, ਹਰ ਕੋਈ ਇੱਥੇ ਆ ਕੇ ਬਾਥਰੂਮ ਕਰਦਾ।
ਇਹਨੂੰ ਛੱਡ ਦਿਓ। ਹੂੰ ਹੂੰ
ਸਾਹਮਣੇ ਸਾਡੇ ਘਰ ਹੈਗੇ ਨੇ, ਸਾਹਮਣੇ ਕੋਈ ਲੇਡੀਜ਼ ਖਲੋਤੀਆਂ ਹੁੰਦੀਆਂ ਨੇ ਤੇ ਬਹੁਤ ਸ਼ਰਮ ਸ਼ਰਮ ਅਨੁਸਾਰ ਗੱਲ ਹੈਗੀ ਆ।
ਹੂੰ ਅੱਛਾ ਨਹੀਂ ਲੱਗਦਾ। ਹੂੰ ਤੇ ਇੱਥੋਂ ਇੱਥੋਂ ਸਮੈਲ ਕਿੰਨੀ ਕੁ ਆਉਂਦੀ ਤੁਹਾਨੂੰ ਵੀ, ਕਿਉਂਕਿ ਤੁਸੀਂ ਇੱਥੇ ਹਰ ਟਾਈਮ ਇੱਥੇ ਰਹਿੰਦੇ ਪਏ ਹੋ, ਸੂਰ ਵੀ ਇੱਥੇ ਨੇ, ਇੱਥੇ ਛੱਪੜ ਵੀ ਹੈ, ਇੱਥੇ ਗੰਦਗੀ ਦੀ ਭਰਮਾਰ ਹੈ।
ਬਹੁਤ ਬਹੁਤ ਬਹੁ- ਬਹੁਤ ਜ਼ਿਆਦਾ ਸਮੈਲ ਆਉਂਦੀ ਸਰ। ਇਹ ਤੇ ਇਹਨਾਂ ਲੋਕਾਂ ਨੂੰ ਸੋਚਣਾ ਚਾਹੀਦਾ ਨਾ, ਇਹ ਦਫ਼ਤਰ ਵਾਲਿਆਂ ਨੂੰ ਸੋਚਣਾ ਚਾਹੀਦਾ ਵਾ।
ਹੂੰ ਕਦੀ ਦਫ਼ਤਰ ਵਾਲਿਆਂ ਨੂੰ ਤੁਸੀਂ ਕਿਹਾ, ਅਧਿਕਾਰੀਆਂ ਨੂੰ ਕਦੀ ਪਹੁੰਚ ਕੀਤੀ ਉਹਨਾਂ ਤੱਕ?
ਸਰ ਆਪਾਂ ਕਿਹਨੂੰ ਕਹੀਏ?
ਹੂੰ
ਜੇ ਆਪਾਂ ਕਿਸੇ ਨੂੰ ਕਹੀਏ ਤੇ ਆਪਾਂ ਫਸਾਂਗੇ ਖੁਦ, ਉਹਨਾਂ ਨੇ ਕਹਿਣਾ ਤੁਹਾਨੂੰ ਕੀ।
ਕਿਉਂ, ਜੈਨੂਅਨ ਡਿਮਾਂਡ ਤੁਸੀਂ ਰੱਖ ਰਹੇ ਹੋ, ਤੁਹਾਨੂੰ ਦਿੱਕਤ ਆ ਰਹੀ ਹੈ, ਪੋਲਿਊਸ਼ਨ ਆ ਰਿਹਾ, ਗੰਦਾ ਗੰਦੀ ਬੋ ਆ ਰਹੀ ਤੁਹਾਨੂੰ ਇੱਥੇ।
ਹਾਂਜੀ ਸਰ, ਤੁਸੀਂ ਆਪ ਖੁਦ ਦੇਖੋ, ਸਾਨੂੰ ਖੁਦ ਦੇਖੋ, ਸੂਅਰ ਛੱਡੇ ਹੋਏ ਨੇ ਇੱਥੇ, ਛੱਪੜ ਨੇ, ਇਹਨਾਂ ਨੂੰ ਖੁਦ ਨੂੰ ਨਹੀਂ ਸਮੈਲ ਆਉਂਦੀ।
ਹੂੰ
ਇਹਨਾਂ ਨੂੰ ਖੁਦ ਆਪਣੇ ਬਾਰੇ ਨਹੀਂ ਸੋਚਦੇ ਤੇ ਸਾਡੇ ਬਾਰੇ ਕੀ ਸੋਚਣਾ ਸਰ ਇਹਨਾਂ ਨੇ।
ਹੁਣ ਕੀ ਕੀ ਚ- ਕਹਿਣਾ ਚਾਹੁੰਦੇ ਹੋ ਕੀ ਮੰਗ?
ਅਸੀਂ ਇਹੀ ਚਾਹੁੰਦੇ ਕਿ ਇੱਥੇ ਵੀ ਸਾਫ਼ ਸਫਾਈ ਰੱਖਣ, ਕਿ ਸਾਡੇ ਵੀ ਘਰ ਬਾਹਰ ਹੈਗੇ ਨੇ, ਇੱਥੇ ਕੋਈ ਬਾਥਰੂਮ ਵਗੈਰਾ ਕਰਦਾ ਵਾ।
ਹੂੰ
ਉਹ ਦੇਖੋ ਸਾਹਮਣੇ ਮੈਂ ਸਾਡੇ ਵੀਰ ਜੀ ਵੀ ਖੜੇ ਹੋਏ ਨੇ। ਵੀਰ ਜੀ, ਇੱਥੇ ਆ ਕੇ ਸਾਰੇ ਲੋਕ ਪਿਸ਼ਾਬ ਕਰਦੇ ਨੇ ਇੱਧਰ ਨੂੰ ਆ ਕੇ,
ਹੂੰ
ਸਾਰਿਆਂ ਦੀਆਂ ਫੈਮਲੀਆਂ ਖੜੀਆਂ ਹੁੰਦੀਆਂ ਨੇ। ਉਹ ਦੇਖੋ ਸਾਹਮਣੇ ਮੈਂ ਸਾਡੇ ਬ੍ਰਦਰ ਖਲੋਤੇ ਨੇ।
ਡਿਮਾਂਡ ਮੈਂ ਪੁੱਛੀ, ਡਿਮਾਂਡ ਕੀ
ਡਿਮਾਂਡ ਆਹੀ ਹੈ ਕਿ ਕਿ ਸਰ ਸਾਨੂੰ ਵੀ ਇਸ ਤਰ੍ਹਾਂ ਦਾ ਸਾਫ਼ ਸਫਾਈ ਦੀ ਲੋੜ ਵਾ ਇੱਥੇ, ਇਹੋ ਜਿਹਾ ਨਾ ਕੋਈ ਕਰਮ ਕੀਤਾ ਜਾਵੇ।
ਸਾਫ ਸਫਾਈ। ਹੂੰ ਇੱਥੇ ਬਾਥਰੂਮ ਬਣ ਜਾਂਦੇ ਵਧੀਆ।
ਬਾਥਰੂਮ ਬਣ ਜਾਂਦੇ ਤਾਂ ਉਹ ਬੈਟਰ ਹੈ ਕਿ ਬਾਥਰੂਮ ਬਣਾ ਦਿਓ ਫਿਰ ਸਾਈਡ 'ਤੇ।
ਠੀਕ ਹੈ। ਆਰਟੀਓ ਆਫਿਸ ਜਿਹੜੇ ਲੋਕ ਆਪਣੇ ਕੰਮਾਂ ਵਾਸਤੇ ਪਹੁੰਚਦੇ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਕੰਮ ਕਰਵਾਉਣ ਵਾਸਤੇ ਪਹੁੰਚੇ ਜੀ ਇੱਥੇ?
ਮੈਂ ਆਪਣੀ ਐਕਟਿਵਾ ਦੀ ਆਰ ਸੀ ਨਿਊ ਰੀਨਿਊ ਕਰਾਉਣ ਵਾਸਤੇ ਆਇਆ ਸੀਗਾ, ਪਰ ਇੱਥੋਂ ਕਲਰਕਾਂ ਕੋਲੋਂ ਪਤਾ ਲੱਗਾ ਕਿ ਅਜੇ ਇੰਸਪੈਕਟਰ ਵਹੀਕਲ ਦੇ ਕੋਲ ਹੀ ਹੈ,
ਹੂੰ
ਉਹਨਾਂ ਦੀ I D ਵਿੱਚ ਹੀ ਹੈ। ਇੱਥੇ ਅਜੇ ਉਹ ਕਾਗਜ਼ ਕਿਤੇ ਪਹੁੰਚੇ ਹੀ ਨਹੀਂ।
ਅੱਛਾ, ਇੱਥੇ ਦੇ ਤੁਸੀਂ ਇੱਥੇ ਜਦੋਂ ਇੱਥੇ ਜਦੋਂ ਆਉਂਦੇ ਹੋ ਤੁਸੀਂ, ਇੱਥੇ ਜਦੋਂ ਤੁਸੀਂ ਆਉਂਦੇ ਹੋ, ਇੱਥੇ ਜਦੋਂ ਤੁਸੀਂ ਆਉਂਦੇ ਹੋ ਤੇ ਇੱਥੇ ਮਾਹੌਲ ਕੀ ਹੈ?
ਇੱਥੇ ਪਹੁੰਚਣਗੇ ਤੇ ਫਿਰ ਇਹਨਾਂ ਨੇ ਕਾਰਵਾਈ ਕਰਨੀ ਅੱਗੋਂ।
ਸਾਫ ਸਫਾਈ ਦਾ ਮਾਹੌਲ ਕੀ ਹੈ?
ਸਾਫ ਸਫਾਈ ਦਾ ਬਹੁਤ ਮਾੜਾ ਹਾਲ ਹੈ ਜੀ। ਗੰਦ ਹੀ ਆ ਚਾਰੇ ਪਾਸੇ ਪਿਆ ਦਾ। ਪਤਾ ਨਹੀਂ ਇਹ ਮੁਲਾਜ਼ਮ ਜਿਹੜੇ ਨੇ ਇੱਥੇ ਉਹ ਕਿਸ ਤਰ੍ਹਾਂ ਡਿਊਟੀ ਦਿੰਦੇ ਆ।
ਹੂੰ
ਬਿਮਾਰ ਹੋ ਗਾਂਹ ਜੇ ਬਰਸਾਤਾਂ ਆ ਗਈਆਂ ਤਾਂ ਇੱਥੇ ਦੇ ਮੱਛਰ ਮੱਖੀ ਦਾ ਬਹੁਤ ਮਾੜਾ ਹਾਲ ਹੋ ਜਾਏਗਾ ਅਤੇ ਡਾਕਟਰਾਂ ਨੂੰ ਤਾਂ ਮੌਜਾਂ ਲੱਗ ਜਾਣੀਆਂ ਫਿਰ।
ਹੂੰ ਤੇ ਸਫਾਈ ਨਹੀਂ ਹੋਣੀ ਚਾਹੀਦੀ ਇਹਦੀ?
ਹਾਂਜੀ, ਹਾਂ, ਸਫਾਈ ਬਿਲਕੁਲ ਹੋਣੀ ਚਾਹੀਦੀ ਆ। ਹਰਿਮੰਦਰ ਸਾਹਿਬ ਦੇ ਲਾਗੇ ਜਾਂ ਲਾਰੈਂਸ ਰੋਡ, ਮਾਲ ਰੋਡ 'ਤੇ ਸਫਾਈ ਆ, ਬਾਕੀ ਦਾ ਮਾੜਾ ਹੀ ਹਾਲ ਆ ਸਾਰੇ ਪਾਸੇ।
ਉਸ ਤਰ੍ਹਾਂ ਕਹਿੰਦੇ ਸਮਾਰਟ ਸਿਟੀ ਹੈ ਅੰਮ੍ਰਿਤਸਰ।
ਪਤਾ ਨਹੀਂ ਕੌਣ ਕਹਿੰਦਾ ਸਮਾਰਟ ਸਿਟੀ ਆ। ਖਾਸ ਖਾਸ ਜਿਹੜੀਆਂ ਮ ਗੱਲਾਂ ਨੇ ਨਾ, ਜਿਸ ਤਰ੍ਹਾਂ ਹਰਿਮੰਦਰ ਸਾਹਿਬ ਹੈ, ਸ਼ਿਵਾਲਾ ਮੰਦਰ ਹੈ, ਮਾਲ ਰੋਡ ਹੈ, ਲਾਰੈਂਸ ਰੋਡ ਹੈ, ਕੋਈ ਇਹੋ ਜਿਹੀਆਂ ਖਾਸ ਥਾਵਾਂ 'ਤੇ ਜਿੱਥੇ ਵੀ ਆਈ ਪੀ ਜਾਂਦੇ ਆ ਉੱਥੇ ਸਫਾਈ ਹੈਗੀ ਆ।
ਹੂੰ ਹੂੰ
ਜਾਂ ਜਿੱਥੇ ਕਵੇ ਕੋਈ ਐਮ ਐਲ ਏ ਜਾਂ ਐਮ ਪੀ ਮੈਂ ਅੱਜ ਇੱਥੇ ਲੰਘਣਾ ਜਾਂ ਕੋਈ ਬਾਹਰੋਂ ਕਿਸੇ ਖਾਸ ਵੀ ਆਈ ਪੀ ਨੇ ਆਉਣਾ ਅਤੇ ਉੱਥੇ ਸਪੈਸ਼ਲ ਬੰਦੇ ਲਾ ਕੇ ਸਫਾਈ ਕਰਵਾ ਦਿੱਤੀ ਜਾਂਦੀ ਹੈ।
ਹੂੰ
ਅਦਰਵਾਈਜ਼ ਮਾੜਾ ਹੀ ਹਾਲ ਹੈ। ਖਾਸ ਕਰਕੇ ਬਾਥਰੂਮਾਂ ਦਾ ਬਹੁਤ ਹੀ ਮਾੜਾ ਹਾਲ ਹੈ। ਬਾਥਰੂਮ 'ਚ ਬੰਦਾ ਜਾ ਹੀ ਨਹੀਂ ਸਕਦਾ।
ਠੀਕ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।